ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਆਰ ਪੀ ਡੀ ਚੌਵੀ ਟੀਵੀ ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। vicharvtandra programme ਦੇ ਵਿੱਚ ਆਪਾਂ ਸਿਆਸਤ ਦੇ ਨਾਲ ਜੁੜੇ ਹੋਏ ਮਸਲਿਆਂ ਦੇ ਉੱਤੇ ਵਿਚਾਰ ਚਰਚਾ ਕਰੀਦੀ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਵੀ ਪਹਿਲੇ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਨਾਮ ਦੇ ਉੱਤੇ ਯਾਦਗਾਰ ਬਣਾਉਣ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਵਿਵਾਦ ਚੱਲ ਰਿਹਾ ਹੈ। ਕਿਹਾ ਇਹ ਜਾ ਰਿਹਾ ਹੈ ਵੀ ਜਿੱਥੇ ਅੰਤਿਮ ਸੰਸਕਾਰ ਹੋਇਆ ਸੀ ਉਸੇ ਹੀ ਥਾਂ ਦੇ ਉੱਤੇ ਉਹਨਾਂ ਦੀ ਸਮਾਰਕ ਵੀ ਬਣਾਈ ਜਾਣੀ ਚਾਹੀਦੀ ਹੈ ਤੇ ਇਹੀ ਪਰਿਵਾਰ ਦੀ ਦਿਲੀ ਇੱਛਾ ਹੈ। ਪਰ ਕੇਂਦਰ ਸਰਕਾਰ ਦੇ ਵੱਲੋਂ ਪਰਿਵਾਰ ਦੀ ਇਸ ਬੇਨਤੀ ਨੂੰ ਠੁਕਰਾ ਦਿੱਤਾ ਗਿਆ ਹੈ। ਪਰ ਇਹ ਸਮਝ ਤੋਂ ਬਾਹਰ ਹੈ ਵੀ ਸਰਕਾਰ ਉਸ ਮਹਾਨ ਆਗੂ ਦਾ ਇਸ ਕਦਰ ਨਿਰਾਦਰ ਕਿਉਂ ਕਰ ਰਹੀ ਹੈ ਜੋ ਇੱਕੋ ਇੱਕ ਸਿੱਖ ਸਨ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਬਣਨ ਦਾ ਮਾਣ ਹਾਸਲ ਸੀ। ਖੈਰ, ਇਸ ਮੁੱਦੇ ਤੇ ਅਸੀਂ ਅੱਜ ਕਰਾਂਗੇ ਗੱਲਬਾਤ ਤੇ ਇਸ ਤੋਂ ਅੱਗੇ ਵੀ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਦਿੱਲੀ ਅੰਦੋਲਨ ਤੋਂ ਬਾਅਦ ਦੇ ਵਿੱਚ ਹੁਣ ਕੋਈ ਤਿੰਨ ਚਾਰ ਸਾਲ ਦੇ ਵਕਫੇ ਤੋਂ ਬਾਅਦ ਦੇ ਵਿੱਚ ਇਹ ਦੂਸਰਾ ਮੌਕਾ ਹੈ ਜਦੋਂ ਕਿਸਾਨ ਜਥੇਬੰਦੀਆਂ ਆਪਣੇ ਹੱਕਾਂ ਦੇ ਲਈ ਲਾਮਬੰਦ ਹੋ ਰਹੀਆਂ ਨੇ। ਕੇਂਦਰ ਸਰਕਾਰ ਦੇ ਵੱਲੋਂ ਮੰਨੀਆਂ ਗਈਆਂ ਮੰਗਾਂ ਨੂੰ ਪੂਰਾ ਨਾ ਕਰਨ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਅੰਦੋਲਨ ਵਿੱਢਿਆ ਗਿਆ ਹੈ। ਪਿਛਲੀ ਪਿਛਲੀ ਵਾਰ ਤਾਂ ਲੰਬੇ ਸੰਘਰਸ਼ ਤੋਂ ਬਾਅਦ ਦੇ ਵਿੱਚ ਸਰਕਾਰ ਨੂੰ ਝੁਕਣਾ ਪਿਆ ਸੀ ਤੇ ਅੰਦੋਲਨ ਕਿਸੇ ਤਣ ਪਤਣ ਲੱਗ ਸਕਿਆ ਸੀ ਤੇ ਇਸ ਵਾਰ ਵੀ ਉਸੇ ਹੀ ਤਰ੍ਹਾਂ ਦਾ ਅੰਦੋਲਨ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਲਈ ਕਿਸਾਨਾਂ ਦੇ ਇਸ ਅੰਦੋਲਨ ਦੇ ਬਾਰੇ ਸਰਕਾਰ ਨੂੰ ਸਾਰੇ ਕੰਮਕਾਰ ਛੱਡ ਕੇ ਸੋਚਣਾ ਚਾਹੀਦਾ ਹੈ। ਸੋ ਸਾਡੇ ਨਾਲ ਸਿਆਸਤ ਦੇ ਇਹਨਾਂ ਮਸਲਿਆਂ ਤੇ ਵਿਚਾਰ ਚਰਚਾ ਕਰਨ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੋਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਇਸ ਧਰਤੀ ਦੇ ਗ੍ਰਹਿ ਦੇ ਪ੍ਰਸਿੱਧ ਅਰਥਸ਼ਾਸਤਰੀ ਤੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੇ ਅਕਾਲ ਚਲਾਣਾ ਕਰ ਜਾਣ ਦੇ ਉਪਰੰਤ ਸੰਸਕਾਰ ਕਰਨ ਦੇ ਲਈ ਮੋਦੀ ਸਰਕਾਰ ਪਰਿਵਾਰ ਦੀ ਮੰਗ ਦੇ ਉੱਤੇ ਦੋ ਗਜ ਜ਼ਮੀਨ ਹੀ ਨਹੀਂ ਦੇ ਸਕੀ, ਜਦਕਿ ਪ੍ਰਿਯੰਕਾ ਗਾਂਧੀ ਨੇ ਵੀ ਆਪਣੀ ਦਾਦੀ ਇੰਦਰਾ ਗਾਂਧੀ ਤੇ ਪਿਤਾ ਰਾਜੀਵ ਗਾਂਧੀ ਦੀਆਂ ਸਮਾਧਾਂ ਦੇ ਨੇੜੇ ਜ਼ਮੀਨ ਦੇਣ ਦੀ ਮੰਗ ਕੀਤੀ ਸੀ, ਪਰ ਸਰਕਾਰ ਨੇ ਆਮ ਸ਼ਮਸ਼ਾਨ ਘਾਟ ਦੇ ਵਿੱਚ ਹੀ ਸੰਸਕਾਰ ਕਰਨ ਦੇ ਲਈ ਮਜਬੂਰ ਕੀਤਾ। ਅਖੀਰ ਇਹ ਕਿਹੜਾ ਬਿਰਤਾਂਤ ਸਿਰਜਿਆ ਜਾ ਰਿਹਾ ਹੈ?
ਹੂੰ ਦੇਖੋ, ਇਹ ਗੱਲ ਸਾਡੇ ਭਾਰਤ ਦੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਚਰਚਾ ਹੋਈ ਆ। ਡਾਕਟਰ ਮਨਮੋਹਨ ਸਿੰਘ ਇਸ ਧਰਤੀ ਗ੍ਰਹਿ ਦੇ, ਇਸ ਧਰਤੀ ਪੂਰੀ ਗ੍ਰਹਿ ਦੇ ਇੱਕ ਮਹਾਨ ਅਰਥਸ਼ਾਸਤਰੀ ਹੋਏ ਆ।
ਹਾਂਜੀ ਜੀ,
ਠੀਕ ਆ। ਉਹ ਜਦੋਂ ਤੱਕ ਭਾਰਤ 'ਚ ਰਹੇ ਹੈਗੇ ਆ, ਭਾਵੇਂ ਕੈਂਬਰਿਜ ਯੂਨੀਵਰਸਿਟੀ 'ਚ ਪੜ੍ਹ ਕੇ ਆਏ ਆ, ਡਾਕਟਰੇਟ ਉੱਥੇ ਕੀਤੀ ਆ, ਉਹਨਾਂ ਦੀ ਜਿਹੜੀ ਥੀਸਸ ਜਿਹੜੀ ਸੀ ਨਾ, ਉਹ ਥੀਸਸ ਸੀਗਾ ਉਹ ਅਮਰੀਕਾ ਦੀ ਜਿਹੜੀ ਅਰਥਚਾਰਾ ਉਹਦਾ ਆਧਾਰ ਬਣਿਆ।
ਹੂੰ
ਮੌਜੂਦਾ ਜਿਹੜੇ ਰਾਸ਼ਟਰਪਤੀ ਆ ਟਰੰਪ ਸਾਹਿਬ, ਉਹ ਕਹਿੰਦੇ ਜੇ ਸਾਡਾ ਰਿਸ਼ਤਾ ਬਣਿਆ ਨਾ ਭਾਰਤ ਪਾਕਿਸਤਾਨ ਦਾ ਬਣਿਆ, ਉਹਦਾ ਆਧਾਰ ਡਾਕਟਰ ਮਨਮੋਹਨ ਸਿੰਘ ਆ।
ਹਾਂਜੀ।
ਰਾਸ਼ਟਰਪਤੀ ਓਬਾਮਾ ਕਹਿੰਦੇ ਹੁੰਦੇ ਸੀ, ਬਰਾਕ ਓਬਾਮਾ ਕਹਿੰਦੇ ਹੁੰਦੇ ਸੀ ਵੀ ਜਦੋਂ ਡਾਕਟਰ ਮਨਮੋਹਨ ਸਿੰਘ ਬੋਲਦੇ ਨਾ, ਜ਼ਮਾਨਾ ਸੁਣਦਾ। ਲੇਕਿਨ ਉਹ ਬੋਲਦੇ ਘੱਟ ਸੀ, ਤੋਲਦੇ ਬਹੁਤ ਸੀ।
ਹੂੰ
ਹੁਣ ਏਡੇ ਵੱਡੇ ਅਰਥ ਸ਼ਾਸਤਰੀ ਭਾਵੇਂ ਉਹ ਪਾਕਿਸਤਾਨ ਤੋਂ ਉੱਜੜ ਕੇ ਆਇਆ ਪਰਿਵਾਰ, ਜਿਹਨਾਂ ਨੇ ਆਪਣੇ ਬਾਪ ਦਾ ਕਤਲ ਹੁੰਦਾ ਵੀ ਦੇਖਿਆ, ਉਹਦੀ ਮਾਂ ਨੇ ਕਿੱਸਾ ਪਾਲਿਆ, ਕਦੀ ਉਹਨਾਂ ਨੇ ਇਹ ਨਹੀਂ ਮਿਥਿਆ ਗਈ ਕਿ ਮੈਂ ਚਾਹ ਵੇਚਦਾ ਰਿਹਾ ਵਾਂ, ਮੈਂ ਦਿਹਾੜੀਆਂ ਕਰਦਾ, ਨਹੀਂ।
ਹੂੰ। ਜੀ।
ਉਹਨਾਂ ਨੇ ਆਪਣੀ ਜਿਹੜੀ ਪ੍ਰਤਿਭਾ ਦਾ ਲੋਹਾ ਮਨਵਾਇਆ ਸੰਸਾਰ ਨੂੰ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਜੇ ਉਹ ਇੱਥੇ ਆਏ ਆ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ, ਹੁਸ਼ਿਆਰਪੁਰ ਯੂਨੀਵਰਸਿਟੀ ਹੁੰਦੀ ਸੀ ਉਦੋਂ, ਇੱਥੇ ਉਹਨਾਂ ਨੇ ਇਕਨੋਮਿਕਸ ਦੇ ਪ੍ਰੋਫੈਸਰ ਰਹੇ।
ਹਾਂਜੀ।
ਠੀਕ ਆ।
ਜੀ।
ਪ੍ਰੋਫੈਸਰ ਹੋਣ ਤੋਂ ਬਾਅਦ ਉਹਨਾਂ ਦੀ ਕਾਬਲੀਅਤ ਸੀਗੀ, ਉਹ ਕਾਬਲੀਅਤ ਦੇ ਕਰਕੇ ਹੀ ਉੱਪਰ ਗਏ। ਕਾਬਲੀਅਤ ਸੀਗੇ ਤੇ ਉਹ ਵਿੱਤ ਵਿਭਾਗ ਦੇ ਵੀ ਮਤਲਬ ਉਹ ਸਲਾਹਕਾਰ ਰਹੇ ਹੈਗੇ ਆ। ਠੀਕ ਆ। ਇੱਥੋਂ ਤੱਕ ਰਹੇ ਕਿ ਯੂ ਜੀ ਸੀ ਦੇ ਚੇਅਰਮੈਨ ਰਹੇ ਆ। ਸਾਰੀਆਂ ਯੂਨੀਵਰਸਿਟੀਆਂ ਪੜ੍ਹੇ ਲਿਖੇ ਸੀ, ਸਾਰੀ ਆਲ ਇੰਡੀਆ ਯੂਨੀਵਰਸਿਟੀਆਂ ਦੇ ਯੂ ਜੀ ਸੀ ਕਮਿਸ਼ਨ ਹੁੰਦਾ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ, ਉਹਦੇ ਚੇਅਰਮੈਨ ਤਿੰਨ ਸਾਲ ਰਹੇ।
ਹੂੰ। ਹਾਂਜੀ।
ਫਿਰ ਜਿਹਨੇ ਦੇਖੋ ਨੋਟ ਛਪਦਾ, ਸਾਡੀ ਕਰੰਸੀ ਛਪਦੀ, ਉਹਦੇ ਉੱਪਰ ਸਾਈਨ ਹੁੰਦੇ ਸੀ ਗਵਰਨਰ ਦੇ ਉੱਤੇ, ਆਰਬੀਆਈ ਦੇ ਗਵਰਨਰ ਰਹੇ ਡਾਕਟਰ ਮਨਮੋਹਨ ਸਿੰਘ।
ਜੀ, ਜੀ। ਜੀ, ਜੀ, ਜੀ। ਹੂੰ।
ਉਹ ਜਦੋਂ ਨਰਸਿਮਹਾ ਰਾਓ ਸਾਹਿਬ ਆਏ ਹੈਗੇ, ਉਦੋਂ ਉਹ ਵਿੱਤ ਮੰਤਰੀ ਰਹੇ।
ਹੂੰ।
ਤੇ ਬਾਅਦ ਵਿੱਚ ਜਦੋਂ ਦੁਬਾਰਾ ਸਰਕਾਰ ਆਈ ਆ ਦੋ ਹਜ਼ਾਰ ਚੌਦਾਂ ਦੇ ਉਹ ਚਾਰ ਦੇ ਵਿੱਚ, ਫਿਰ ਉਸ ਵੇਲੇ ਉਹ ਪ੍ਰਧਾਨ ਮੰਤਰੀ ਬਣੇ।
ਹਾਂਜੀ।
ਨਾਨ ਪੋਲੀਟੀਕਲ ਆਦਮੀ, ਕਾਂਗਰਸ ਨੇ ਉਹਦੀ ਕਾਬਲੀਅਤ ਦੇਖ ਕੇ, ਕਾਂਗਰਸ ਪਾਰਟੀ ਨੇ, ਭਾਵੇਂ ਇੰਦਰਾ ਗਾਂਧੀ ਨੇ, ਭਾਵੇਂ ਰਾਜੀਵ ਗਾਂਧੀ ਨੇ, ਰਾਜੀਵ ਗਾਂਧੀ ਨੇ ਭਾਵੇਂ ਥੋੜ੍ਹੀ ਅਣਬਣ ਹੋਈ ਸੀ ਉਹਨਾਂ ਦੀ ਕਿਸੇ ਗੱਲ ਦੇ ਉੱਤੇ, ਕਿਉਂਕਿ ਉਹ ਚਾਹੁੰਦੇ ਸੀ ਮੈਂ ਰੂਰਲ ਡਿਵੈਲਪਮੈਂਟ ਕਰਨੀ ਆ, ਇਹ ਚਾਹੁੰਦੇ ਸੀ ਮੈਂ ਅਰਬਨ ਕਰਨੀ ਆ।
ਹੂੰ। ਜੀ। ਹੂੰ।
ਇਹ ਤੋਂ ਇਹ ਗੱਲ ਵੱਖਰੀ ਹੈਗੀ ਆ, ਦੋਨੋਂ ਡਿਵੈਲਪਮੈਂਟ ਹੀ ਚਾਹੁੰਦੇ ਸੀਗੇ ਨਾ।
ਹੂੰ। ਜੀ।
ਲੇਕਿਨ ਡਾਕਟਰ ਮਨਮੋਹਨ ਸਿੰਘ ਦੀ ਜਿਹੜੀਆਂ ਜਿਹੜੇ ਕਾਨੂੰਨ ਦਿੱਤੇ ਆ ਉਹਨਾਂ ਨੇ ਆਪਣੇ ਰਾਜਕਾਲ ਦੇ ਵਿੱਚ, ਰਾਈਟ ਟੂ ਐਜੂਕੇਸ਼ਨ, ਉਹ ਉਹ ਹਰ ਗਰੀਬ ਵਾਸਤੇ,
ਹੂੰ। ਹਾਂਜੀ। ਜੀ।
ਰਾਈਟ ਟੂ ਇਨਫੋਰਮੇਸ਼ਨ ਹੈ ਨਾ, ਸਾਨੂੰ right to food, right to work ਜਿਹੜਾ ਦਿੱਤਾ ਹੈਗਾ, ਮਨਰੇਗਾ ਦਿੱਤਾ ਹੈਗਾ ਹੈ ਨਾ।
ਹੂੰ। ਹਾਂਜੀ। ਜੀ, ਜੀ।
ਉਹਨਾਂ ਨੇ ਹਰ ਉਸ ਗਰੀਬ ਦੇ ਚੁੱਲ੍ਹੇ ਦੇ ਵਿੱਚ ਅੱਗ ਬਾਲੀ ਆ।
ਹੂੰ।
ਠੀਕ ਆ। ਉਹ ਆਮ ਲੋਕਾਂ ਦੀ ਸੀਗੀ ਨੇਤਾ। ਹੁਣ ਜਿਹੜੀਆਂ ਉਹਨਾਂ ਚੀਜ਼ਾਂ ਬਣਾਈਆਂ ਹੈਗੀਆਂ ਜਾਂ ਉਦਾਰੀਕਰਨ ਲਿਆਂਦਾ ਹੈਗਾ, ਭਾਵੇਂ ਨਿੱਜੀਕਰਨ ਵਿਸ਼ਵੀਕਰਨ ਇੱਕ ਵੱਖਰੀ ਗੱਲ ਹੈਗੀ ਆ।
ਹਾਂਜੀ।
ਔਰ ਉਦੋਂ ਵੀ ਸਮਰਥਨ ਨਹੀਂ ਮਿਲਿਆ ਉਹਨਾਂ ਨੂੰ ਜਦੋਂ ਉਹ ਕੰਮ ਕਰਦੇ ਸੀਗੇ, ਖਾਸ ਕਰਕੇ ਸਾਡੇ ਪੰਜਾਬ ਨੇ ਕਿ ਦਿੱਤਾ ਹੀ ਨਹੀਂ ਸਮਰਥਨ।
ਹੂੰ।
ਹੁਣ ਤੁਸੀਂ ਸਵਾਲ ਕੀਤੇ ਵੀ ਪਹਿਲਾਂ ਸਿੱਖ ਪ੍ਰਧਾਨ ਮੰਤਰੀ ਸੀਗੇ, ਗੱਲ ਇਸ ਕਰਕੇ ਨਹੀਂ ਚੋਣ ਹੋਈ ਸੀ ਵੀ ਉਹ ਸਿੱਖ ਆ, ਗੱਲ ਇਸ ਕਰਕੇ ਹੋਈ ਸੀ ਕਿ ਉਹ ਪ੍ਰਤਿਭਾਸ਼ਾਲੀ ਆ, ਉਹਨਾਂ ਦਾ ਪੱਧਰ ਹੀ ਇੰਨਾ ਉੱਚਾ।
ਹਾਂਜੀ। ਜੀ। ਹੂੰ, ਬਿਲਕੁਲ ਸਹੀ ਜੀ। ਹੂੰ।
ਪਰ ਇਹ ਗੱਲ ਹੈਗੀ ਕਿ ਸਿੱਖ ਲੋਕ ਇਸ ਗੱਲ ਦਾ ਮਾਣ ਕਰ ਸਕਦੇ ਆ
ਹੂੰ।
ਵੀ ਸਾਡੇ ਸਿੱਖਾਂ ਦੇ ਵਿੱਚ ਵੀ ਇਸ ਦ੍ਰਿਸ਼ਟੀ ਦੇ ਲੋਕ ਹੈਗੇ ਆ ਜਿਨ੍ਹਾਂ ਲਈ ਵਿਸ਼ਵ ਪੂਰਾ ਝੁਕਦਾ।
ਹੂੰ, ਬਿਲਕੁਲ ਜੀ।
ਉਹਨਾਂ ਦੇ ਜਾਣ ਤੋਂ ਬਾਅਦ ਨਾ ਦੁਨੀਆ ਭਰ ਦਾ ਮੀਡੀਆ ਸਿਰ ਝੁਕਾ ਕੇ ਗੱਲ ਕਰਦਾ ਸੀ, ਪੱਬਾਂ ਭਾਰ ਹੋ ਗਿਆ ਸੀਗਾ।
ਹੂੰ। ਹੂੰ।
ਤੇ ਜਿਹੜੇ ਮੌਜੂਦਾ ਪ੍ਰਧਾਨ ਮੰਤਰੀ ਨਾ, ਜਦੋਂ ਪਿਛਲੀ ਉਹਨਾਂ ਨੇ ਪਾਲਿਸੀ ਲੈਂਦੀ ਸੀ ਐਜੂਕੇਸ਼ਨ, ਉਹਦੇ ਜਾਂਦੀ ਸੀ ਆਪਣੀ ਵੀ ਮੇਰਾ ਜੀ ਡੀ ਪੀ ਇੰਨਾ ਵਧ ਰਿਹਾ, ਗੱਲ ਕਰ ਰਹੇ ਸੀਗੇ, ਤੇ ਉਹ ਇੱਕ ਮਜ਼ਾਕ ਨਾਲ ਕਹਿੰਦੇ ਅੱਜ ਹੇਵੜ ਵਾਲੇ ਵੀ ਸੁਣਤੇ ਹੋ ਗਏ।
ਹਾਂਜੀ। ਹੂੰ।
ਕਿੱਧਰ ਇਸ਼ਾਰਾ ਸੀ? ਹੇਵੜ ਵਾਲੇ ਦੇ ਮੁਕਾਬਲੇ ਤੇ ਤੁਸੀਂ ਪੰਜ ਪੈਸੇ ਨਹੀਂ। ਜੋ ਭਾਰਤ ਦੇ ਨੀਆਂ ਉਹਨਾਂ ਨੇ ਬਣਾਈਆਂ ਅਰਥਚਾਰੇ ਦੀਆਂ, ਜੋ ਡਾਕਟਰ ਮਨਮੋਹਨ ਸਿੰਘ ਨੇ ਮੰਦੀ ਚੋਂ ਕੱਢ ਕੇ ਵਿਸ਼ਵ ਨੂੰ ਹੋ ਗਿਆ ਸੀ ਤੇ ਇਹਨੂੰ ਕੱਢ ਕੇ ਬਾਹਰ ਲਿਆਂਦਾ ਹੈਗਾ ਚੁੱਪ ਚਪੀਤਿਆਂ ਨੇ, ਤੁਸੀਂ ਤਾਂ ਉਹਦੇ ਆਧਾਰ ਤੇ ਅੱਜ ਆਪਣੇ ਬੋਰੀਆਂ ਭਰ ਰਹੇ ਹੋ, ਠੀਕ ਹੈ ਨਾ।
ਹਾਂਜੀ। ਹੂੰ। ਜੀ।
ਲੇਕਿਨ ਅੱਜ ਉਹਨਾਂ ਦੇ ਨਿਧਨ ਤੋਂ ਬਾਅਦ ਸਰਕਾਰ ਜਿਹੜੀ ਹੈਗੀ ਆ ਇੰਨੀ ਨਫ਼ਰਤ ਕਰ ਰਹੀ ਹੋਵੇ, ਨਫ਼ਰਤ ਨਾਲ ਇੰਨੀ ਭਿੱਜੀ ਹੋਵੇ ਕਿ ਉਹਨਾਂ ਲਈ ਰਾਜਘਾਟ ਦੇ ਵਿੱਚ ਤੁਸੀਂ ਦੋ ਗਜ਼ ਜ਼ਮੀਨ ਵੀ ਹੈ ਨਹੀਂ ਤੁਹਾਡੇ ਕੋਲ,
ਹੂੰ।
ਜਿਹਨੇ ਦੇਸ਼ ਲਈ ਕੰਮ ਕੀਤਾ। ਔਰ ਪਰਿਵਾਰ ਦੀ ਡਿਮਾਂਡ ਸੀ ਕਰਨ, ਪਰਿਵਾਰ ਦੀ ਡਿਮਾਂਡ ਸੀਗੀ ਵੀ ਉਹਨਾਂ ਨੂੰ ਉਹ ਸਥਾਨ ਦਿੱਤਾ ਜਾਵੇ।
ਹਾਂਜੀ। ਹਾਂਜੀ।
ਪਰਿਵਾਰ ਨੇ ਅਪਰੋਚ ਕੀਤੀ, ਪ੍ਰੋਫੈਸਰ ਗੁਰਸ਼ਰਨ ਕੌਰ ਦੇ ਵਾਈਫ ਹੈਗੇ, ਉਹਨਾਂ ਦੇ ਬੇਟੀਆਂ ਦਾ ਲੈਵਲ ਬਹੁਤ ਉੱਪਰ ਹੈਗਾ, ਜਿਹਦਾ ਕਦੇ ਹੋ ਹੀ ਨਹੀਂ ਸਕਦਾ ਉਹਨਾਂ ਦਾ।
ਹਾਂਜੀ। ਹੂੰ।
ਉਹ ਕਹਿੰਦੇ ਉਹਨਾਂ ਨੇ ਰਾਜਨੀਤੀ 'ਚ ਨਹੀਂ ਲੈ ਕੇ ਆਉਂਦੇ, ਪਰ ਉਹਨਾਂ ਦਾ ਕੱਦ ਹੀ ਇੰਨਾ ਉੱਚਾ ਕਿ ਰਾਜਨੀਤੀ ਬਹੁਤ ਛੋਟੀ ਉਹਨਾਂ ਵਾਸਤੇ ਹੈ, ਉਹਨਾਂ ਬੇਟੀਆਂ ਦਾ, ਚਾਹੇ ਪਿੰਦਰ ਸਿੰਘ ਆ, ਚਾਹੇ ਦਮਨ ਸਿੰਘ ਆ, ਚਾਹੇ ਅਮਰੀਕਾ 'ਚ ਬੈਠੀ ਕੁੜੀ ਹੈਗੀ ਆ।
ਹੂੰ ਜੀ।
ਲੇਕਿਨ ਗੱਲ ਹੈਗੀ ਆ ਕਿ ਉਹਨਾਂ ਦਾ ਐਡਾ ਵੱਡਾ ਕੱਦ ਹੋਵੇ, ਉਸ ਕੱਦ ਦੇ ਬਾਅਦ ਉਹਨਾਂ ਉਹਨਾਂ ਦੀ ਤੇ ਸਰਕਾਰ ਨੂੰ ਆਪ ਕਰਨਾ ਚਾਹੀਦਾ ਸੀ।
ਬਿਲਕੁਲ ਸਹੀ ਜੀ।
ਜਦੋਂ ਅਖਬਾਰਾਂ ਪੜ੍ਹਦੇ ਸੀ, ਟੈਲੀਵਿਜ਼ਨ ਚੱਲ ਰਹੇ ਸੀ, ਜਿਹੜੇ ਭਾਵੇਂ ਸਰਕਾਰ ਦੇ ਟੈਲੀਵਿਜ਼ਨ ਸੀਗੇ, ਚੈਨਲ ਚੱਲਦੇ ਸੀਗੇ, ਉਹਨਾਂ ਨੂੰ ਵੀ ਉਹਦੀ ਉਸ 'ਚ ਬੋਲਣਾ ਪਿਆ, ਸੱਚ ਬੋਲਣਾ ਪਿਆ।
ਹੂੰ।
ਜਿਹੜੇ ਹੁਣ ਤੱਕ ਉਹਨੂੰ ਮੋਹਨ ਸਿੰਘ ਕਹਿੰਦੇ ਸੀ, ਹੈ ਨਾ, ਜਿਹੜੇ ਜਿਹੜਾ ਉਹ ਹੈ ਤਾਂ ਸਿੰਘ ਤੇ ਕਿੰਗ ਸੀਗਾ।
ਜੀ ਜੀ ਜੀ। ਜੀ।
ਗੱਲ ਇਹ ਕਿ ਜਦੋਂ ਮਾਫੀ ਮੰਗੀ ਸੀ ਸਾਡੇ ਨਵਜੋਤ ਸਿੱਧੂ ਨੇ ਕਿ ਮੈਂ ਵੀ ਉਹਨਾਂ ਦੀ ਭਾਸ਼ਾ ਬੋਲਦਾ ਰਿਹਾ ਵਾਂ, ਮਾਫੀ ਮੰਗੀ ਹੈ, ਭਰੀ ਸਮਝ ਮੰਗੀ ਸੀ ਕਿ ਇਹ ਸਰਦਾਰ ਨਹੀਂ ਹੈ, ਸਰਦਾਰ ਹੈਗਾ, ਠੀਕ ਹੈ ਨਾ।
ਜੀ। ਹੂੰ। ਜੀ।
ਉਹਨਾਂ ਨੇ ਦੁਨੀਆ ਦੇ ਵਿੱਚ ਇਸ ਪੱਗ ਦਾ ਜਿਹੜਾ ਸਿਰ ਉੱਚਾ ਕੀਤਾ ਲੋਕਾਂ। ਅੱਜ ਕਿਤੇ ਵੀ ਕੋਈ ਸਰਦਾਰ ਸੀ ਨਾ, ਲੋਕ ਦੁਨੀਆ 'ਚ ਸਤਿਕਾਰ ਕਰਦੇ ਸੀ ਵੀ ਡਾਕਟਰ ਮਨਮੋਹਨ ਸਿੰਘ ਦੇ ਬੰਦੇ ਆਏ।
ਹੂੰ। ਹੂੰ, ਬਿਲਕੁਲ ਸਹੀ ਜੀ।
ਇਹ ਉਸ ਨੇਚਰ ਦੇ ਲੋਕ ਹੈਗੇ ਆ ਜਿਨ੍ਹਾਂ ਨੇ ਸਾਦਾ ਜੀਵਨ ਤੇ ਉੱਚ ਵਿਚਾਰ ਰੱਖਿਆ।
ਹੂੰ।
ਵਿੱਤ ਮੰਤਰੀ ਹੋ ਕੇ ਵੀ ਮਰੂਤੀ ਅੱਠ ਸੌ 'ਚ ਰਹੇ ਹੈਗੇ, ਠੀਕ ਆ।
ਜੀ।
ਉਹਨਾਂ ਨੇ ਅੱਜ ਤਾਈਂ ਇੱਕ ਪੈਸੇ ਦਾ ਕੰਮ ਆਪਣੇ ਘਰਦਿਆਂ ਨੂੰ ਨਹੀਂ ਕਰਾ ਕੇ ਦਿੱਤਾ ਵੀ ਉਹਦਾ ਫਾਇਦਾ ਨਜਾਇਜ਼ ਫਾਇਦਾ ਲਵੇ ਕੋਈ।
ਹੂੰ।
ਇੱਕ ਵਾਰੀ ਕਹਾਣੀ ਸੁਣਦੇ ਵੀ ਬੀਬੀ ਗੁਰਸ਼ਰਨ ਕੌਰ ਦੇ ਪੇਕੇ ਰਾਜ ਰਾਜਪੁਰੇ ਆ, ਠੀਕ ਆ ਨੀ।
ਹਾਂਜੀ। ਜੀ।
ਉਹਨਾਂ ਨੇ ਆਉਣਾ ਸੀਗਾ, ਉਹਦੇ ਵਿੱਤ ਮੰਤਰੀ ਸੀਗੇ, ਤੇ ਉਹ ਕਹਿੰਦੇ ਮੈਂ ਜਾਣਾ ਵਾ ਤੇ ਟ੍ਰੇਨ ਜਾਣਾ ਤੇ ਮੈਨੂੰ ਤੁਸੀਂ ਉਹ ਰਿਜ਼ਰਵ ਕਰਾ ਦਿਓ ਟਿਕਟ, ਹੈ ਨਾ।
ਹਾਂਜੀ। ਜੀ।
ਤੇ ਉਹ ਕਹਿੰਦੇ ਇੱਦਾਂ ਨਹੀਂ ਹੁੰਦੀ।
ਹੂੰ।
ਜਦ ਕਿ ਵਿੱਤ ਮੰਤਰੀ ਇੱਕ ਡੱਬਾ ਵੱਖਰਾ ਲਵਾ ਕੇ ਦੇ ਸਕਦੇ ਸੀ ਗੱਡੀ ਦਾ ਆਪਦੀ ਵਾਈਫ ਨੂੰ, ਉਹਦੀ ਯਾਰੀ ਵਾਈਫ ਜਾਰੀ ਹੈ।
ਹੂੰ।
ਉਹ ਕਹਿੰਦੇ ਗੁਰਸ਼ਰਨ ਤੈਨੂੰ ਸੁਖਮਨੀ ਸਾਹਿਬ ਦਾ ਪਾਠ ਕਰ ਲਈ ਨਹੀਂ ਤੂੰ ਅੱਗੇ ਰੋਜ਼ ਕਰਦੀ ਹੈ, ਬਹੁਤ ਜ਼ਿਆਦਾ ਪਾਠ ਕਰਦੇ ਆ ਗੁਰਸਿੱਖ ਆ।
ਹਾਂਜੀ।
ਉਹ ਕਹਿੰਦੇ ਗੱਡੀ 'ਚ ਬਹਿ ਜਾਈਂ, ਜਦੋਂ ਤੇਰਾ ਪਾਠ ਖਤਮ ਹੋ ਗਿਆ ਰਾਜਪੁਰਾ ਆ ਜਾਣਾ, ਰਜਵੇ ਦੀ ਲੋੜ ਨਹੀਂ ਗੀ।
ਹੂੰ। ਹੂੰ।
ਉਹ ਜਨਰਲ ਕੈਟਾਗਰੀ 'ਚ ਆਏ ਆ ਤੇ ਆਰਾਮ ਨਾਲ ਉਤਰ ਗਏ। ਇਹ ਆ ਪ੍ਰਾਈਮ ਮਿਨਿਸਟਰ ਦੀ ਸਾਦਗੀ ਹੈ ਕਿਤੇ।
ਹੂੰ।
ਇਹ ਤਾਂ ਨੱਥੂ ਕਰਾ ਰੀਣ ਖਵੇ ਤਾਂ ਬਹੁਤ ਕੁਝ ਹੋ ਜਾਂਦਾ।
ਬਿਲਕੁਲ ਜੀ।
ਹੁਣ ਉਹ ਪ੍ਰਧਾਨ ਮੰਤਰੀ ਜਿਹੜਾ ਦਸ ਲੱਖ ਦਾ ਸੂਟ ਪਾਉਂਦਾ ਅੱਜ ਦਾ, ਉਹ ਪ੍ਰਧਾਨ ਮੰਤਰੀ ਜਿਹਦਾ ਅੱਠ ਹਜ਼ਾਰ ਕਰੋੜ ਦਾ ਜਹਾਜ਼ ਚੱਲਦਾ ਤੇ ਉਹ ਮਰੂਤੀ ਕਾਰ ਵਾਲੇ ਨੂੰ ਟਿਚਰਾਂ ਕਰਦਾ, ਹਨਾ।
ਹਾਂਜੀ। ਜੀ ਜੀ। ਹੂੰ। ਜੀ।
ਸਰਕਾਰ ਦੇ ਵਿੱਚ ਇੰਨੀ ਕਮੀਨਗੀ ਆ ਜਾਣੀ, ਇੰਨਾ ਕੁਝ ਕਰ ਦੇਣਾ ਕਿ ਤੁਸੀਂ ਰਿਸਪੈਕਟ ਨਹੀਂ ਕਰ ਸਕੇ। ਤੁਸੀਂ ਕਹਿ ਰਹੇ ਕਿ ਰਾਤ ਦੇ ਬਾਰਾਂ ਵਜੇ ਕਹਿ ਰਹੇ ਕਿ ਨਹੀਂ ਉੱਥੇ ਕਰੋ ਜਿੱਥੇ ਆਮ ਲੋਕ ਜਾਂਦੇ ਹੈਗੇ ਆ,
ਹੂੰ।
ਪਰ ਲੋਕਾਂ ਦੇ ਦਿਲਾਂ 'ਚੋਂ ਕਿੱਦਾਂ ਕੱਢੋਗੇ ਆਮ ਨੂੰ, ਉਹ ਖਾਸ ਨੂੰ ਕਿੱਦਾਂ ਕਰ ਦੋਗੇ, ਠੀਕ ਹੈ ਨਾ।
ਬਿਲਕੁਲ ਜੀ।
ਅੱਜ ਦੋ ਗਜ਼ ਜ਼ਮੀਨ ਨਾ ਦੇਣੀ, ਇਹ ਸਰਕਾਰ 'ਤੇ ਲਾਹਨਤ ਪਈ ਆ, ਪੂਰਾ ਵਿਸ਼ਵ ਭਰਿਆ ਹੈਗਾ, ਹੈ ਨਾ, ਪੂਰਾ ਵਿਸ਼ਵ ਭਰਿਆ।
ਹੂੰ। ਹੂੰ, ਬਿਲਕੁਲ ਸਹੀ ਜੀ, ਸਹੀ ਹੈ ਜੀ। ਸੋ ਖਹਿੜਾ ਸਰ, ਜੇ ਅੱਗੇ ਗੱਲ ਕੀਤੀ ਜਾਵੇ ਤਾਂ ਡਾਕਟਰ ਮਨਮੋਹਨ ਸਿੰਘ ਜੀ ਦੀ ਧਰਮ ਪਤਨੀ ਪ੍ਰੋਫੈਸਰ ਗੁਰਸ਼ਰਨ ਕੌਰ ਦੇ ਵੱਲੋਂ ਡਾਕਟਰ ਸਾਹਿਬ ਦੀ ਯਾਦਗਾਰ ਬਣਾਉਣ ਦੀ ਮੰਗ ਨੂੰ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਤਰਲੋਚਨ ਸਿੰਘ ਦੇ ਵੱਲੋਂ ਇਹ ਕਹਿ ਕੇ ਪਰਿਵਾਰ ਨੂੰ ਚਿੱਠੀ ਲਿਖੀ ਗਈ ਹੈ ਵੀ ਸਿੱਖ ਧਰਮ ਦੇ ਵਿੱਚ ਸਮਾਧੀ ਜਾਂ ਫਿਰ ਯਾਦਗਾਰ ਦੀ ਕੋਈ ਵੀ ਇਜਾਜ਼ਤ ਨਹੀਂ ਹੈ, ਭਾਵ ਵੀ ਸਿੱਖਾਂ ਦੀ ਕੋਈ ਵੀ ਯਾਦਗਾਰ ਨਹੀਂ ਹੁੰਦੀ। ਹੁਣ ਇਹ ਨਵਾਂ ਮਸਲਾ ਕੀ ਸਾਹਮਣੇ ਆ ਰਿਹਾ ਹੈ?
ਦੇਖੋ ਜਿਹੜੇ ਨਾ ਸਰਦਾਰ ਤਰਲੋਚਨ ਸਿੰਘ ਹੈਗੇ ਆ, ਉਹ ਸਾਬਕਾ ਚੇਅਰਮੈਨ ਰਹੇ ਘੱਟ ਗਿਣਤੀ ਕਮਿਸ਼ਨ ਦੇ ਔਰ ਮੈਂਬਰ ਰਾਜ ਸਭਾ ਵੀ ਰਹੇ,
ਹਾਂਜੀ। ਜੀ।
ਉਹ ਰਾਜਦੂਤ ਵੀ ਰਹੇ, ਉਹਨਾਂ ਦਾ ਕੈਲੀਬਰ ਬਹੁਤ ਉੱਚਾ।
ਹੂੰ।
ਪਰ ਜਦੋਂ ਮੈਂ ਇਹ ਸੁਣਿਆ ਵੀ ਚਿੱਠੀ ਲਿਖੀ ਉਹਨਾਂ ਨੇ ਨਾ, ਮੇਰੇ ਮਨ ਦੇ ਵਿੱਚ ਉਹਨਾਂ ਦਾ ਕੱਦ ਬਹੁਤ ਬੌਣਾ ਹੋ ਗਿਆ
ਹੂੰ।
ਵੀ ਤੁਸੀਂ ਇਹ ਕਿਹੜੀ ਖੇਡ ਖੇਡ ਰਹੇ ਹੋ? ਤੁਸੀਂ ਇਹ ਚਿੱਠੀ ਲਿਖ ਕੇ, ਮੈਂ ਨਾ ਮੈਨੂੰ ਕੋਈ ਗਿਆਨ ਨਹੀਂਗਾ, ਪਰ ਮੈਂ ਤੈਨੂੰ ਨਾ ਸੌ ਤੋਂ ਵੱਧ ਯਾਦਗਾਰਾਂ ਦਿਖਾਉਣਾ ਸਿੱਖਾਂ ਦੀਆਂ, ਯੋਧਿਆਂ ਦੀਆਂ, ਜਿਨ੍ਹਾਂ ਨੇ ਕੋਈ ਨਾਮ ਨਾ ਕੱਢਿਆ, ਜਿਹਨਾਂ ਯਾਦਗਾਰਾਂ ਬਣੀਆਂ ਹੋਈਆਂ ਵਾ।
ਹੂੰ। ਹੂੰ।
ਠੀਕ ਆ।
ਜੀ।
ਅੱਜ ਜਦੋਂ ਵੀ ਕਿਸੇ ਯਾਦਗਾਰ ਦੀ ਗੱਲ ਕਰਦੇ ਆ, ਅੱਜ ਗੁਰਦੁਆਰਾ ਸਾਹਿਬਾਨ ਵੀ ਜਿਹੜੇ ਬਣੇ ਉਹ ਯਾਦਗਾਰਾਂ ਇਤਿਹਾਸ ਹੀ ਆ ਸਾਡੇ ਗੁਰੂਆਂ ਦਾ, ਹਨਾ।
ਜੀ ਜੀ ਜੀ। ਜੀ।
ਗੁਰੂ ਤੇ ਦਸ ਗਿਆਰ੍ਹਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਹੀ ਨਾ, ਉਹ ਤੇ ਕਿਤੇ ਵੀ ਆ।
ਹਾਂਜੀ। ਹੂੰ।
ਲੇਕਿਨ ਜਦੋਂ ਵਿਲੱਖਣ ਸਥਾਨ ਤੇ ਜਾਂਦੇ ਹਾਂ, ਉਹ ਯਾਦਗਾਰ ਹੁੰਦੀ ਆ, ਉਹਦਾ ਇਤਿਹਾਸ ਹੁੰਦਾ।
ਬਿਲਕੁਲ ਜੀ।
ਲੇਕਿਨ ਗੱਲ ਇਹ ਹੈਗੀ ਆ ਕਿ ਤੁਸੀਂ ਯਾਦਗਾਰ ਕਿਉਂ ਨਹੀਂ ਬਣਾਉਣੀ?
ਹੂੰ।
ਤੁਸੀਂ ਇਹ ਤੇ ਹਮਲਾ ਮਾਰੋ, ਸਰਕਾਰ ਤੇ ਇਹ ਤਾਂ ਐਲਾਨ ਕਰੇ ਵੀ ਉਹਨਾਂ ਦੀ ਅਸੀਂ ਉਹ ਬੁੱਤ ਨਹੀਂ ਬਣਾਉਣਾ ਪਟੇਲ ਵਾਂਗੂ, ਜਿਹਨੂੰ ਸਰਕਾਰ ਨਹਿਰੂ ਦੇ ਮੁਕਾਬਲੇ ਖੜਾ ਕਰਨ ਲਈ ਬੁੱਤ ਬਣਾ ਰਿਹਾ।
ਹੂੰ। ਜੀ ਜੀ ਜੀ। ਹੂੰ।
ਜਦ ਕਿ ਪਟੇਲ ਸਾਹਿਬ ਨੇ ਕਿਹਾ ਸੀਗਾ ਕਿ ਜਿਹੜੀ ਆਰ ਐਸ ਐਸ ਤੇ ਬੈਨ ਲਾ ਦਿਓ, ਇਹ ਦੇਸ਼ ਵਿਰੋਧੀ ਆ।
ਹਾਂਜੀ।
ਅੱਜ ਇਹ ਪਟੇਲ ਦੇ ਬੁੱਤ ਲਾ ਕੇ ਤੇ ਕੀ ਕਰਨਾ ਚਾਹੁੰਦੇ ਆ?
ਹੂੰ।
ਉਹਨਾਂ ਨੇ ਮੈਡਮ ਨੇ, ਇਹ ਪ੍ਰੋਫੈਸਰ ਗੁਰਸ਼ਰਨ ਕੌਰ ਨੇ ਇਹ ਨਹੀਂ ਮੰਗਿਆ ਕਿ ਉਹਨਾਂ ਦਾ ਬੁੱਤ ਲਾਓ, ਉਹਨਾਂ ਮੰਗਿਆ ਹੀ ਨਹੀਂ।
ਹੂੰ।
ਹੁਣ ਤੁਸੀਂ ਜਿਹੜੀ ਸਰਕਾਰ ਦੀ ਗਲਤੀ ਨੂੰ ਇਹ ਸਰਦਾਰ ਤਰਲੋਚਨ ਸਿੰਘ ਹੁਣੀ ਕਿੱਦਾਂ ਨੱਪ ਰਹੇ, ਸਾਫ਼ ਕਰ ਰਹੇ ਆ ਵੀ ਸਿੱਖਾਂ 'ਚ ਇਤਿਹਾਸ ਹੀ ਹੈ ਨਹੀਂਗਾ, ਹਨਾ।
ਹੂੰ। ਜੀ।
ਉਹਨਾਂ ਕਦੋਂ ਅੰਮ੍ਰਿਤ ਛਕਿਆ ਸੀ? ਉਹ ਸਿੱਖ ਹੋਣ ਦੇ ਨਾਤੇ ਕਦੋਂ ਪ੍ਰਧਾਨ ਮੰਤਰੀ ਬਣੇ ਆ?
ਹੂੰ।
ਉਹਨਾਂ ਦੀ ਮੈਰਿਟ ਸਿੱਖ ਨਹੀਂ ਸੀ। ਉਹਨਾਂ ਨੇ ਤੇ ਆਪਣੀ ਮੈਰਿਟ ਨਾਲ ਉੱਥੇ ਜਾ ਕੇ ਸਿੱਖਾਂ ਦਾ ਕੱਦ ਉੱਚਾ ਕੀਤਾ,
ਜੀ।
ਹਨਾ। ਤੇ ਜੇ ਸਿੱਖਾਂ ਦਾ ਕੱਦ ਉੱਚਾ ਹੋਇਆ ਤਾਂ ਤੁਸੀਂ ਕਹਿੰਦੇ ਸਿੱਖ ਹੁੰਦੇ ਨਹੀਂਗੇ।
ਹੂੰ।
ਤੁਸੀਂ ਇਹ ਦੇਖੋ ਵੀ ਅੱਜ ਕਿੰਨੀਆਂ ਹਰ ਹਰ ਸਟੇਟ ਦੀ ਇੱਕ ਯੂਨੀਵਰਸਿਟੀ ਦਾ ਨਾਂ ਡਾਕਟਰ ਮਨਮੋਹਨ ਸਿੰਘ ਯੂਨੀਵਰਸਿਟੀ ਹੋਣੀ ਚਾਹੀਦੀ ਹੈ।
ਹਾਂਜੀ।
ਅੱਜ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਘੱਟੋ ਘੱਟ ਇੱਕ ਚੇਅਰ ਹੋਣੀ ਚਾਹੀਦੀ ਹੈ ਡਾਕਟਰ ਮਨਮੋਹਨ ਸਿੰਘ ਨਾਂ ਤੇ, ਜਿਹੜੀ ਮਤਲਬ ਅਰਥ ਸ਼ਾਸਤਰ ਦੇ ਵਿਸ਼ੇ ਨੂੰ ਹੋਵੇ, ਇਕਨੋਮਿਕਸ ਦੇ ਵਿਸ਼ੇ ਨੂੰ ਹੋਵੇ, ਉਹਦੇ ਚੇਅਰ ਹੋਵੇ।
ਹਾਂਜੀ ਜੀ। ਜੀ ਜੀ ਜੀ। ਹੂੰ।
ਤੁਸੀਂ ਉਹਨਾਂ ਦੀ ਜਿਹੜੀ ਉਹ ਜਿਹੜੇ ਸਾਨੂੰ ਮਤਲਬ ਡਿੱਗਿਆਂ ਨੂੰ ਚੱਕ ਰਹੇ ਸੀਗੇ, ਸਾਨੂੰ ਗਰਕਿਆਂ ਨੂੰ ਕੱਢ ਰਹੇ ਸੀਗੇ ਸਾਡੀ ਉਸ ਮੰਦਹਾਲੀ ਤੋਂ, ਅਸੀਂ ਉਹ ਪਾਲਿਸੀ ਉਦੋਂ ਲੈ ਕੇ ਆਵਾਂਗੇ।
ਹੂੰ।
ਕਈ ਪੱਤਰਕਾਰ ਕਹਿ ਦਿੰਦੇ ਆ ਅਸੀਂ ਭਾਵੇਂ ਉਹਨਾਂ ਨਾਲ ਨਹੀਂ ਸੀ ਸਹਿਮਤ, ਕੁਝ ਨੀਤੀਆਂ ਨਹੀਂ ਸੀ ਸਹਿਮਤ, ਪਰ ਭਾਈ ਉਹ ਨੀਤੀਆਂ ਜਿਹੜੀਆਂ ਹੈ ਹੀ ਸੀ ਉਹ ਪਰੋਲਤਰੀ ਲੋਕਾਂ ਲਈ, ਗਰੀਬ ਲੋਕਾਂ ਲਈ, ਆਮ ਲੋਕਾਂ ਲਈ, ਉਹਨਾਂ ਸਹਿਮਤ ਕਿਉਂ ਨਹੀਂ ਹੁੰਦੇ ਤੁਸੀਂ?
ਹਾਂਜੀ। ਹੂੰ।
ਨਿੱਜੀਕਰਨ ਲੈ ਕੇ ਆਉਣਾ, ਵਿਸ਼ਵੀਕਰਨ ਕਰਨਾ, ਇਹ ਤੇ ਸਾਡੀ ਲੋੜ ਸੀ ਸਮੇਂ ਦੀ।
ਹੂੰ।
ਜਦੋਂ ਧਰਤੀ ਗ੍ਰਹਿ, ਪੂਰਾ ਧਰਤੀ ਗ੍ਰਹਿ ਤੇ ਵਸਦੇ ਲੋਕ ਇੱਕ ਮੁੱਠੀ 'ਚ ਹੋ ਜਾਣ, ਨਵੇਂ ਯੁੱਗ ਦੇ ਵਿੱਚ ਆ ਜਾਣ।
ਹਾਂਜੀ। ਜੀ ਜੀ।
ਤੁਸੀਂ ਜਦੋਂ ਪਰਮਾਣੂ ਸੰਧੀ ਹੋਈ ਹੈ ਅਮਰੀਕਾ ਦੇ ਨਾਲ, ਉਦੋਂ ਤੇ ਸਾਡੀ ਸ਼੍ਰੋਮਣੀ ਅਕਾਲੀ ਦਲ ਨੇ ਸਮਰਥਨ ਨਹੀਂ ਕੀਤਾ, ਉਦੋਂ ਸਿੱਖ ਨਹੀਂ ਸੀ ਉਹ।
ਹੂੰ।
ਅੱਜ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਮਗਰਮੱਛ ਅੱਥਰੂ ਵਹਾ ਰਹੇ ਹੈਗੇ ਆ ਕਿ ਉਹਨਾਂ ਲਈ ਬਹੁਤ ਕੁਝ ਬਣਨਾ ਚਾਹੀਦਾ, ਹੋਣਾ ਚਾਹੀਦਾ।
ਹਾਂਜੀ।
ਠੀਕ ਹੈ ਨਾ? ਇਹ ਡਾ- ਜਿਹੜੇ ਸਰਦਾਰ ਤਰਲੋਚਨ ਸਿੰਘ ਦੇ ਨਾਲ ਮੈਂ ਅਸਹਿਮਤ ਹਾਂ
ਹੂੰ।
ਵੀ ਤੁਸੀਂ ਇਹ ਗੱਲ ਕਹਿ ਕੇ ਤੁਸੀਂ ਉਹ ਸਰਕਾਰ ਦੀ ਕੀਤੀ ਗੱਲ ਨੂੰ ਦੋ ਗਜ਼ ਜ਼ਮੀਨ ਨਹੀਂ ਦੇ ਸਕੀ, ਤੁਸੀਂ ਪਰਦਾ ਕਿਉਂ ਪਾ ਰਹੇ ਹੋ?
ਬਿਲਕੁਲ ਜੀ।
ਤੁਸੀਂ ਭਾਜਪਾ ਦੀ ਸੋਚ ਕਿਉਂ ਬੋਲ ਰਹੇ ਹੋ?
ਹੂੰ।
ਕਿਸੇ ਨੇ ਆਖਿਆ ਕਿ ਭਾਜਪਾ ਦੇ ਜਿੰਨੇ ਇਹ ਸਿੱਖ ਹੈਗੇ ਆ ਨਾ, ਇਹ ਇਹ ਉਹ ਸਿੰਘ ਹੈਗੇ, ਉਹ ਸ਼ੇਰ ਹੈਗੇ ਜਿਹਨਾਂ ਦੰਦ ਕੱਢੇ ਹੋਏ ਆ,
ਹੂੰ।
ਹਨਾ? ਤੁਸੀਂ ਅੱਜ ਜੇ ਸਿੱਖ ਕੌਮ ਦਾ ਸਿਰ ਉੱਚਾ ਕੀਤਾ ਤਾਂ ਸਿੱਖ ਕੌਮ ਨੂੰ ਤਾਂ ਖੜਨਾ ਚਾਹੀਦਾ।
ਜੀ ਬਿਲਕੁਲ।
ਕੀ ਸ਼੍ਰੋਮਣੀ ਕਮੇਟੀ ਨੇ ਇੱਕ ਫੈਸਲਾ ਕਰ ਲਿਆ ਵੀ ਸਾਡੇ ਇਸ ਕਾਲਜ ਦਾ ਨਾਮ ਡਾਕਟਰ ਮਨਮੋਹਨ ਸਿੰਘ ਨਾਂ ਤੇ ਹੋਵੇਗਾ?
ਹੂੰ। ਹੂੰ।
ਠੀਕ ਹੈ ਨਾ? ਕੀ ਅੱਜ ਸਾਡੇ ਮਾਨ ਸਾਹਿਬ ਨੇ ਫੈਸਲਾ ਕਰ ਲਿਆ, ਮੁੱਖ ਮੰਤਰੀ ਪੰਜਾਬ ਨੇ, ਵੀ ਡਾਕਟਰ ਮਨਮੋਹਨ ਸਿੰਘ ਕਾਂਗਰਸ ਦਾ ਲੀਡਰ ਹੀ ਨਹੀਂ ਸੀ, he was not political, he was statesman.
ਹੂੰ।
ਉਹ ਸਟੇਟਸਮੈਨ ਸੀ, ਪੋਲੀਟੀਸ਼ੀਅਨ ਨਹੀਂ ਸੀ।
ਹੂੰ ਜੀ।
ਉਹ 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 ਰਾਜਨੀਤੀ ਗੰਦਗੀ 'ਚ ਵੜੇ ਹੀ ਨਹੀਂ। ਉਹਨਾਂ ਦੀ ਦਸ ਸਾਲ ਦੀ ਪ੍ਰਧਾਨ ਮੰਤਰੀ ਰਹਿਣ ਦੀ ਕਿਤੇ ਬਦਬੂ ਹੀ ਨਹੀਂ ਆਈ ਰਾਜਨੀਤਿਕ ਹੋਣ ਦੀ,
ਹੂੰ ਜੀ ਬਿਲਕੁਲ।
ਹਨਾ?
ਜੀ।
ਉਹ ਪ੍ਰਾਈਮ ਮਿਨਿਸਟਰ ਹੈ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ 'ਚ ਜੋ ਹੋਇਆ ਸੀ ਉਹਦੀ ਮਾਫੀ ਮੰਗ ਲਈ ਸੀ ਬਤੌਰ ਪ੍ਰਾਈਮ ਮਿਨਿਸਟਰ, ਬਤੌਰ ਪ੍ਰਾਈਮ ਮਿਨਿਸਟਰ। ਕਿੰਨੀ ਵੱਡੀ ਗੱਲ ਹੈਗੀ ਹੈ, ਹਨਾ?
ਹੂੰ।
ਇਸ ਕਰਕੇ ਮੈਨੂੰ ਤਰਸ ਆਉਂਦਾ ਸਰਦਾਰ ਤਰਲੋਚਨ ਸਿੰਘ ਹੋਰਾਂ ਤੇ ਜਾਂ ਇਹਨਾਂ ਲੋਕਾਂ ਤੇ ਜਿਹੜੇ ਇਸ ਗੱਲ ਦਾ ਵਿਰੋਧ ਕਰਦੇ ਆ ਕਿ ਉਹਨਾਂ ਦੀ ਯਾਦ ਨੂੰ ਸਮਰਪਿਤ ਉਹ ਮੂਵਮੈਂਟ ਨਹੀਂ ਹੋਣੀ ਚਾਹੀਦੀ ਜਿਹੜੀ ਲੋਕਾਂ 'ਚ ਅਮਰ ਰਹੇ।
ਹਾਂਜੀ। ਹੂੰ। ਹੂੰ ਬਿਲਕੁਲ ਜੀ। ਸੋ ਖਹਿੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ।